ਆ ਗਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਾਡੋ ਆਪਣੀ ਦੁੱਧ ਪੀ ਰਹੀ ਆ। ਤੇ ਕਬੀਰ ਦਾ ਕਮੈਂਟ ਆਇਆ ਸੀਗਾ ਤੇ ਉਹ ਪੁੱਛਦੇ ਸੀਗੇ ਵੀ ਤੁਸੀਂ ਇਹਨੂੰ ਕਿਹੜਾ ਪਾਊਡਰ ਜਾਂ ਕੀ ਦਿੰਨੇ ਹੋਗੇ। ਵੀਰੇ, ਮੈਨੂੰ ਤਾਂ ਆਪ ਨਹੀਂ ਕਿਸੇ ਨੇ ਫੀਡ ਲਿਆ ਕੇ ਦਿੱਤੀ, ਤੇ ਕਿਉਂਕਿ ਮੈਂ ਮੰਗਾਈ ਸੀਗੀ ਵੀ ਫੀਡ ਚੱਲ ਇਹਨੂੰ ਪਾ ਦਿੰਦੇ ਕੋਈ, ਤੇ ਪਰ ਇਹ ਆਪਦੀ ਮਾਂ ਨਾਲ ਵਧੀਆ ਲੇਟੀ ਲੁੱਟੀ ਵਧੀਆ ਖਾ ਲੈਂਦੀ ਆ। ਇਹ ਲੇਟੀ ਨੂੰ ਤਾਂ ਭੱਜ ਕੇ ਆਉਂਦੀ ਆ।
ਦੁੱਧ ਨੂੰ
ਉਸਨੇ ਦੁੱਧ ਨੂੰ ਵੀ ਦੂਰੋਂ ਦੇਖ ਕੇ ਆ ਗਈ ਨਾ।
ਖੁੱਲੀ ਆ, ਖੁੱਲੀ ਆ, ਭੱਜੂ ਭੱਜੂਗੀ ਵੀ ਇਹ ਹੁਣ।
ਹੈ ਖੁੱਲੀ ਛੱਡੀ ਵੀ ਹੈ। ਹਾਂ, ਪਹਿਲਾਂ ਭੱਜੀ ਤਾਂ ਫਿਰਦੀ ਸੀ, ਤੂੰ ਦੇਖੀ ਨੀ? ਉਦੋਂ ਬਾਹਰ ਫਿਰਦੀ ਸੀ ਤੂੰ
ਬਾਹਰ
ਤੂੰ ਬਾਹਰ ਸੀ।
ਇਹ ਇੱਥੇ ਫਿਰਦੀ ਸੀ, ਇੱਥੇ ਭਜਾਉਂਗੀ ਜੇ ਭੱਜੀ, ਜੇ ਭੱਜੀ ਮੈਂ ਤੈਨੂੰ ਤਾਂ ਪਤਲੀ ਜਿਹੀ ਮੈਨੂੰ ਰੋੜ ਕੇ ਲੈ ਜੂਗੀ।
ਹਾਂ ਹੈ ਹਾਂ।
ਮੇਰਾ ਵਜਨ ਵਧਣ ਵਾਲਾ ਲੱਗ,
ਤੇ ਇਹ ਦੋ ਮਹੀਨਿਆਂ ਦੀ ਹੋਣ ਵਾਲੀ ਹੈਗੀ, ਡੇਢ ਕੁ ਦੀ ਹੋ ਗਈ ਹੈ।
ਇਹ ਤਾਂ ਵੱਡੇ ਹੋਣਾ, ਵੱਡੇ ਹੋਣਾ ਵਾਲਾ।
ਬਰਥਡੇ ਕਿੱਥੋਂ, ਹਜੇ ਕਿਹੜਾ ਸਾਲ ਦੀ ਹੋਈ ਬਰਥਡੇ ਨੂੰ।
ਇਹਦਾ ਕੇਕ ਲਿਆਵਾਂਗੇ ਕਿਉਂਕਿ ਇਹ ਕੱਟੀ ਹੋਈ ਆ, ਦੂਜੀ ਕੱਟੀ ਆ।
ਹੂੰ
ਮੰਮਾ ਮੰਮੀ ਪਤਾ ਕੀ ਪੱਗ ਲਿਆਵਾਂਗੇ ਆਪਾਂ, ਪਤਾ ਕਿਉਂ?
ਹਾਂ ਹਾਂ
ਕਿਉਂਕਿ ਪੱਗ ਖਤਮ ਹੈ ਨੀਚੇ ਆ ਕੇ ਤਾਂ
ਹਾਂ,
ਬਸ।
ਬਸ ਪੁੱਤ ਬਸ। ਦੇਖੀ ਤੈਂ ਯਾਰ ਸਾਡੀ ਲਾਡੋ ਬਾਹਲੀ ਭੈੜੀ।
ਪਤਾ ਕਿਉਂ ਦੱਸਾਂ? ਪਤਾ ਕਿਉਂ?
ਨਾ ਪੁੱਤ, ਇਹਨੂੰ ਗਾਲ ਕੇ ਪਿਆ ਦੇ ਬੋਤਲ।
ਪਾਣੀ ਦੱਸਾਂ ਆਏ ਤੂੰ ਦੱਸਾਂ ਕੀ ਦੱਸਾਂ?
ਹਾਂ ਹਾਂ,
ਰੁਕ ਜਾ ਮੰਮੀ, ਤੈਨੂੰ ਪਤਾ ਪੱਗ ਕੁੱਤੇ ਵੱਢਦੇ ਨਹੀਂ ਹੁੰਦੇ, ਆਪਾਂ ਉਹ ਲਿਆਵਾਂਗੇ, ਠੀਕ ਆ?
ਪੱਗ ਤੇ ਸੌਫੀ ਵਧੀਆ ਤਾਂ ਹੈਗੀ ਆ।
ਹਾਂ, ਕਾਫੀ ਵੱਢਦੀ ਆ, ਵੱਢਦੀ ਆ ਤਾਂ
ਫਿਰ ਤੂੰ ਇਹਨੂੰ ਛੇੜਦੀ ਆ,
ਮੈਨੂੰ ਪਤਾ ਹੈ, ਮੈਨੂੰ ਹੁਣੇ ਵੀ ਲਿਆਉਂਗੇ ਪੱਗ, ਜੋ ਲਿਆਉਂਗੇ ਉਹ ਵੀ ਉਦੋਂ ਹੀ ਆਪਾਂ ਲਿਆਵਾਂਗੇ।
ਤੂੰ ਉਹਨੂੰ ਛੇੜਦਾ ਤਾਂ ਹੀ ਤੈਨੂੰ ਵੜਦੀ। ਚੰਗਾ ਲਿਆਵਾਂਗੇ, ਠੀਕ ਆ। ਤੇ ਵੀਰੇ ਇਹਨੂੰ ਆਪਾਂ ਗਰੋਥ ਮੰਤਰਾ ਪਾਉਂਦੇ ਸੀ, ਤੇ ਫਿਰ ਮੈਨੂੰ ਕਿਸੇ ਵੀਰ ਨੇ ਕਿਹਾ ਤੁਸੀਂ ਮਿੰਨ ਸਤਾਈ ਪਾਓ, ਤੇ ਆਪਾਂ ਹੁਣ ਉਹ ਪਾਉਣੇ ਹੁੰਦੇ ਆ ਨੂੰ ਅੱਧਾ ਅੱਧਾ ਚਮਚਾ ਪਾ ਦਿੰਦੇ ਆ ਸਵੇਰੇ ਸ਼ਾਮ।
ਰੁਕ ਜਾ, ਘੋਲ ਕੇ ਪਿਆਰਾ, ਘੋਲ ਕੇ ਘੋਲ।
ਤੇ ਡੀਵਾਰਮਿੰਗ ਕਰੀ ਇਹਦੀ ਦੋ ਵਾਰੀ, ਪਹਿਲਾਂ ਦਸ ਕੁ ਦਿਨਾਂ ਦੀ ਸੀ ਉਦੋਂ ਇਹਨੂੰ ਜੀਆਂ ਵਾਲੀ ਦਵਾਈ ਦਿੱਤੀ, ਤੇ ਫਿਰ ਮਹੀਨੇ ਦੀ ਹੋ ਗਈ ਸੀ ਉਦੋਂ ਦੇਤੀ ਆਪਾਂ ਵੀ ਵੀਹ ਕੁ ਦਿਨਾਂ ਤੋਂ। ਹੁਣ ਫੇਰ ਬਸ ਦੇਣੀ ਆ ਇਹਨੂੰ। ਆਲਬੋ ਮਾਰ ਆਲਬੋ ਮਾਰ, ਉਹਨੇ ਆਈ ਤੁਰੀ ਫਿਰੂ ਤੇਰੇ ਮਗਰ। ਨਾ ਪੁੱਤ ਬਸ, ਭੁੱਲ ਗਈ ਭੁੱਲ ਗਈ। ਹਾਂ ਤੇ ਚਲੋ ਵੀਰੇ, ਇੱਕ ਵੀਰ ਨੇ ਆਪਾਂ ਨੂੰ ਵੀਡੀਓ ਭੇਜੀ ਹੈਗੀ ਆਪਣੀ ਵੱਛੀ ਦੀ, ਗਿਰ ਵੱਛੀ ਆ ਉਹਨਾਂ ਕੋਲੇ ਤੇਰਾਂ ਕੁ ਮਹੀਨਿਆਂ ਦੀ। ਤੇ ਆਪਾਂ ਹੁਣ ਲਾਉਣੇ ਆ ਉਹ ਵੀਰ ਦੀ ਵੀਡੀਓ। ਤੇ ਜੇ ਕਿਸੇ ਨੇ ਵੱਛੀ ਲੈਣੀ ਹੋਵੇ ਤਾਂ ਵੀਰ ਨਾਲ ਸੰਪਰਕ ਜ਼ਰੂਰ ਕਰਿਓ। ਇਹਨੂੰ ਧੋ ਕੇ ਪਿਆ ਦੇ। ਉਰੇ ਹੋ ਪੁੱਤ ਲਾਡੋ, ਉਰੇ ਆ ਪਹਿਲਾਂ ਤੂੰ। ਤੇ ਵੀਰ ਨਾਲ ਸੰਪਰਕ ਜ਼ਰੂਰ ਕਰਿਓ, ਵੱਛੀ ਬਹੁਤ ਸੋਹਣੀ ਆ। ਵੀਰ ਹੈ ਹੀ ਦੂਰ ਦਾ, ਨਹੀਂ ਤਾਂ ਮੈਂ ਹੀ ਲੈ ਲੈਂਦੀ ਉਹਨੂੰ। ਡੋਲਣਾ ਨਹੀਂ ਸੀ, ਇਹਨੂੰ ਗਾਲ ਕੇ ਪਿਆਉਣਾ ਸੀਗਾ। ਇਹ 'ਚ ਪਾਊਡਰ ਪਾਇਆ ਵਾ ਸੀ ਇਹਦਾ। ਚਲੋ ਕੋਈ ਗੱਲ ਨਹੀਂ। ਪਹਿਲਾਂ ਰੱਜੀ ਵੀ ਆ ਪਾਣੀ, ਇੱਕ ਪਾਣੀ ਇਹ ਪੀਂਦੀ ਨਹੀਂ ਬੱਠਲ ਨਾਲ, ਇਹਦੇ ਨਾਲ ਹੀ ਪਾਣੀ ਪੀਂਦੀ ਆ ਇਹ। ਬਸ ਹੈ ਨਹੀਂ ਲਾਡੋ, ਹੈ ਨਹੀਂ ਪੁੱਤ, ਬਸ ਧਰ ਦੇ ਉਸਨੇ।
ਪਾਣੀ ਪਿਆ।
ਤੇ ਚਲੋ ਵੀਰੇ, ਆਪਾਂ ਲਾਉਣੇ ਆ ਵੀਰ ਦੀ ਵੀਡੀਓ ਤੇ ਆਪਾਂ ਬਣਾਈਏ ਛੋਟੀ ਜਿਹੀ ਵੀਡੀਓ। ਤੇ ਆਪਣੀ ਵੀਡੀਓ ਆਉਂਦੀ ਹੁੰਦੀ ਆ ਬਸ ਗਿਆਰਾਂ ਕੁ ਵਜੇ, ਤੇ ਤੀਜੇ ਦਿਨ ਆਪਾਂ ਵੀਡੀਓ ਪਾਉਣੇ ਹੁੰਦੇ ਆ। ਤੇ ਪਲੀਜ਼ ਫੁੱਲ ਵਾਚ ਕਰਿਆ ਕਰੋ, ਐਡ ਵਗੈਰਾ ਵੀ, ਤੇ ਇੰਨੇ ਨਾਲ ਮੈਨੂੰ ਵੀ ਸਪੋਰਟ ਹੋ ਜਾਂਦੀ ਹੈ ਬਈ। ਦੇਖੀ ਵਿਚਾਰੀ। ਤੇ ਚਲੋ ਬਈ, ਵੀਡੀਓ the and ਆਪਾਂ ਇੱਥੇ ਹੀ ਕਰਦੇ ਆਂ। ਮਿਲਦੇ ਆਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਤੇ ਸਾਡੀ ਹੁਸਨੇ ਤੋਂ ਆਹ ਨਹੀਂ ਲੋਟ ਆਉਂਦੀ। ਆਪਣਾ ਚੈਨਲ ਹੈ ਬੇਟੀ ਦੇ ਨਾਂ ਤੇ ਬਣਿਆ ਹੋਇਆ, ਹੁਸਨ ਸਿੱਧੂ। ਗਿਆਰਾਂ ਚੁਤਾਲੀ ਆਪਣੇ ਮੋਟਰਸਾਈਕਲ ਦਾ ਨੰਬਰ ਆ। ਬੱਚਿਆਂ ਨੇ ਜਿਹੜਾ ਭਰਤਾ ਤੇ ਬਸ ਉਸੇ ਨੂੰ ਤੁਸੀਂ ਇੰਨਾ ਸਾਰਾ ਪਿਆਰ ਦਿੱਤਾ। ਚਲੋ ਵੀਰੇ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤੇ ਵੀਰ ਦੀ ਵੀਡੀਓ ਜ਼ਰੂਰ ਦੇਖਿਓ ਤੇ ਵੱਛੀ ਲਈ ਉਹਨਾਂ ਨੂੰ ਸੰਪਰਕ ਜ਼ਰੂਰ ਕਰਿਓ। ਬਹੁਤ ਸੋਹਣੀ ਵੱਛੀ ਆ, ਮੈਨੂੰ ਬਹੁਤ ਜ਼ਿਆਦਾ ਪਸੰਦ ਆਈ, ਕਿਉਂਕਿ ਉਹਦੀ ਮਾਂ ਦਾ ਮਿਲਕ ਰਿਕਾਰਡ ਵੀ ਬਹੁਤ ਵਧੀਆ। ਚਲੋ ਜੀ, ਬਾਏ। ਉੱਤੋਂ ਦੀ ਤਾਂ ਨਹੀਂ ਆਊਗੀ।
ਮੰਮੀ ਆਪਾਂ ਪਤਾ ਕਿਹੜਾ ਲਿਆਵਾਂਗੇ, ਦੱਸਾਂ? ਤੇ ਕਿਹੜੇ ਰੰਗ ਦਾ ਲਿਆਵਾਂਗੇ ਪੱਗ, ਦੱਸਾਂ? ਦੱਸਾਂ? ਮੰਮੀ ਮਾਰ ਨਹੀਂ ਦਿੰਦੀ ਆਪਦੀ ਮੰਮੀ ਦੇ। ਮੰਮਾ ਦੱਸ ਨਾ। ਆਂਦਾ ਜਿੰਨਾ ਪੂਰਾ ਨਹੀਂ ਹੁੰਦਾ ਹੁੰਦਾ। ਆ ਜਾਓ ਸਾਰੇ। ਮੈਂ ਸਾਡੀ ਮੇਰੀ ਮੰਮੀ ਕੋਲ ਕਾਗਜ਼।
ਹਾਂ ਪੁੱਤ।
ਆਪਣੀ ਗਿਰ ਨਸਲ ਦੀ ਵੱਛੀ ਸੇਲ ਕਰਨੀ ਹੈ ਜੀ। ਉਮਰ ਇਹਦੀ ਹੈਗੀ ਹੈ ਜੀ ਤੇਰਾਂ ਮਹੀਨੇ। ਇਹਦੀ ਮਾਂ ਹੁਣ ਆਪਣੇ ਕੋਲ ਹੀ ਹੈ ਜੀ। ਦਸ ਦਿਨ ਹੋ ਗਏ ਇਹਦੀ ਮਾਂ ਨੂੰ ਸੂਈ ਨੂੰ ਅਤੇ ਅਠਾਰਾਂ ਪਲੱਸ 'ਤੇ ਚੱਲ ਰਹੀ ਹੈ ਹੁਣ ਆਪਣੇ ਕੋਲ, ਅਤੇ ਪ੍ਰੋਪਰ ਰਿਕਾਰਡ ਵਾਲੀ ਵੱਛੀ ਹੈ ਜੀ। ਅਤੇ ਆਪਣਾ ਪਿੰਡ ਹੈਗਾ ਜੀ ਰਾਏਪੁਰ ਢਾਣੀ, ਡਿਸਟ੍ਰਿਕਟ ਫਤਿਹਾਬਾਦ, ਤਹਿਸੀਲ ਰਤੀਆ, ਹਰਿਆਣੇ 'ਚ ਜੀ। ਅਤੇ ਆਪਣੀ ਵੱਛੀ ਦਾ ਪ੍ਰਾਈਜ਼ ਹੈਗਾ ਜੀ ਪੰਦਰਾਂ ਹਜ਼ਾਰ ਰੁਪਈਆ। ਸੰਪਰਕ ਨੰਬਰ ਹੈ ਜੀ ਨੱਬੇ ਪੰਜ ਸੌ ਸੈਂਤੀ ਪਚਾਸੀ ਅੱਠ ਸੌ ਪੰਤਾਲੀ।